ਐਮਐਸਪੀ ਤੇ ਅ, ਜਿਹੜਾ ਸੰਘਰਸ਼ ਚੱਲ ਰਿਹਾ ਸੀ, ਉਹ ਐਮਐਸਪੀ ਦੇ ਦਿੱਤੀ ਹੈ। ਗੱਲ ਮਜ਼ਾਕ ਦੀ ਹੈ, ਪਰ ਇਹ ਐਸੇ ਤਰੀਕੇ ਨਾਲ ਦਿੰਦੇ ਨੇ ਐਮਐਸਪੀ, ਕਿਉਂਕਿ ਅ, ਉਸ ਸਟੇਟ ਦੇ ਆਪਣੇ ਹੱਥ ਵਿੱਚ ਕੁਝ ਨਹੀਂ ਹੈ। ਉਸ ਸਟੇਟ ਦੇ ਆਪਣੇ ਹੱਥ 'ਚ ਜੇ ਕੁਝ ਹੈ ਤਾਂ ਉਹ ਜ਼ੁਲਮ ਕਰ ਸਕਦੇ ਨੇ, ਹੋਰ ਇਸ ਤੋਂ ਵੱਧ ਕੁਝ ਨਹੀਂ ਹੈਗਾ। ਤੇ ਜਿਵੇਂ ਇਹਨਾਂ ਨੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਅ, ਤਸ਼ੱਦਦ ਕੀਤਾ, ਪੰਜਾਬ ਦੇ ਕਿਸਾਨਾਂ ਦੇ ਨਾਲ ਇਹਨਾਂ ਨੇ ਟੱਕਰ ਲਈ ਆ ਇੰਡੀਅਨ ਸਟੇਟ ਨੇ, ਤੇ ਸਾਨੂੰ ਦੁੱਖ ਹੈ ਇਸ ਦਾ ਕਿ ਜੋ ਕਿਸਾਨਾਂ ਦੇ ਨਾਲ ਹੋਇਆ। ਅ, ਤੇ ਪਰ ਇਹ ਕੁੱਟ ਖਾਣ ਦੀ ਕੋਸ਼ਿਸ਼ ਵਾਰ-ਵਾਰ ਕਿਉਂ ਕੀਤੀ ਜਾਂਦੀ ਹੈ ਕਿਸਾਨਾਂ ਵੱਲੋਂ? ਕਿਸਾਨ ਲੀਡਰਾਂ ਦਾ ਮੈਨੂੰ ਇਸ ਤਰ੍ਹਾਂ ਦਾ ਹਾਲ ਲੱਗਦਾ ਕਿ ਉਹ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ, ਸਾਰੀ ਸਥਿਤੀ ਨੂੰ ਸਮਝਣ ਦੇ ਬਾਵਜੂਦ ਉਹ ਇਹ ਗੱਲ ਕਿਉਂ ਨਹੀਂ ਮੰਨਦੇ ਕਿ ਨਾ ਤਾਂ ਉਹਨਾਂ ਨੂੰ ਐਮਐਸਪੀ ਮਿਲਣੀ ਆ, ਨਾ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਨੇ। ਸੋ ਉਹਦੇ ਬਾਵਜੂਦ ਵੀ ਉਹ ਇੱਕ ਤਰੀਕੇ ਨਾਲ ਆਮ ਲੋਕਾਂ ਨੂੰ, ਪੰਜਾਬ ਦੇ ਦੂਜੇ ਲੋਕ ਜਿਹੜੇ ਹਾਲੇ ਸੰਘਰਸ਼ ਦੇ ਵਿੱਚ ਸ਼ਾਮਲ ਨਹੀਂ ਹੋਏ, ਉਹਨਾਂ ਨੂੰ ਵੀ ਇਹ ਭਾਵ ਜਾਂ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਨਹੀਂ, ਥੋੜਾ ਇੰਤਜ਼ਾਰ ਹੋਰ ਕਰੋ, ਸਰਕਾਰ ਨੂੰ ਝੁਕਾਵਾਂਗੇ। ਹੋਇਆ ਕੀ ਆ? ਬਾਹਰੀ ਤੌਰ ਦੇ ਉੱਤੇ ਜਿਹੜਾ ਹੈ ਅਸੀਂ ਦੇਖਦੇ ਹਾਂ ਕਿ ਕਿਸਾਨਾਂ ਦੇ ਉੱਤੇ ਜਿਹੜਾ ਧਰਨੇ ਦਿੱਤੇ ਹੋਏ ਸੀ ਸ਼ੰਭੂ ਬਾਰਡਰ ਦੇ ਉੱਤੇ ਅਤੇ ਖਨੌਰੀ ਬਾਰਡਰ ਦੇ ਉੱਤੇ, ਉਹਨਾਂ ਨੂੰ ਹਟਾ ਦਿੱਤਾ ਗਿਆ ਜ਼ਬਰਦਸਤੀ। ਇਹ ਅੱਜ ਨਹੀਂ ਤਾਂ ਕੱਲ ਹਟਾਏ ਹੀ ਜਾਣੇ ਸੀ, ਜਾਂ ਅਸੀਂ ਤਾਂ ਸੋਚਦੇ ਸੀ ਕਿ ਇਹ ਇੰਨੀ ਦੇਰ ਚੱਲ ਨਹੀਂ ਸਕਦੇ, ਪਰ ਇਹ ਸਟੇਟ ਦੇ ਰਹਿਮੋ ਕਰਮ ਤੇ ਸੀ। ਇਹ ਪਹਿਲੇ ਦਿਨੋਂ ਅਸੀਂ ਕਹਿ ਰਹੇ ਹਾਂ ਕਿ ਸਰਕਾਰ ਨੇ ਜਦੋਂ ਚਾਹਿਆ ਇਹਨਾਂ ਨੂੰ ਚੁਕਾ ਦੇਣਾ। ਠੀਕ ਹੈ ਕਿ ਸਰਵਣ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਅੰਮ੍ਰਿਤਧਾਰੀ ਨੇ, ਦੋਵੇਂ ਸਿੱਖੀ ਕਦਰਾਂ ਕੀਮਤਾਂ ਨੂੰ, ਸਿੱਖੀ ਵੈਲਿਊਜ਼ ਨੂੰ ਪ੍ਰਣਾਏ ਹੋਏ ਨੇ, ਗੁਰੂ ਦਾ ਓਟ ਆਸਰਾ ਵੀ ਮੰਗਦੇ ਨੇ, ਉਸ ਅਧੀਨ ਚੱਲਣ ਦੀ ਕੋਸ਼ਿਸ਼ ਵੀ ਕਰਦੇ ਨੇ। ਅਕਾਲ ਤਖਤ ਸਾਹਿਬ ਅਰਦਾਸ ਕਰਕੇ ਤੁਰੇ ਸੀ ਕਿ ਇਹ ਅੰਦੋਲਨ ਨੂੰ ਖਤਮ ਕਰਨ ਤੋਂ ਬਿਨਾਂ ਘਰ ਨਹੀਂ ਆਵਾਂਗੇ ਤੇ ਰੁਕਾਂਗੇ ਨਹੀਂ। ਠੀਕ ਹੈ ਕਿ ਉਹਨਾਂ ਦੀ ਭਾਵਨਾ ਉੱਥੋਂ ਪ੍ਰਗਟ ਹੁੰਦੀ ਹੈ ਕਿ ਸਿੱਖੀ ਦਾ ਜਜ਼ਬਾ ਵੀ ਹੈ ਅੰਦਰ, ਤੇ ਕਿਸਾਨਾਂ ਦਾ ਇੱਕ ਉਹਨਾਂ ਨੇ ਬੈਨਰ ਵੀ ਫੜਿਆ ਹੋਇਆ। ਸੋ ਇਸ ਕਰਕੇ ਸਾਨੂੰ ਉਹਨਾਂ ਦੀ ਨੀਅਤ ਤੇ ਉੱਤੇ ਸ਼ੱਕ ਨਹੀਂ ਹੈ। ਸਾਨੂੰ ਗਿਲਾ ਇਹ ਹੈ, ਸਾਨੂੰ ਜਿਹੜਾ ਹੈ ਸ਼ਿਕਵਾ ਇਸ ਗੱਲ ਦਾ ਕਿ ਸਾਰੀਆਂ ਸਥਿਤੀਆਂ ਸਪਸ਼ਟ ਹੋਣ ਦੇ ਬਾਵਜੂਦ ਉਹਨਾਂ ਨੂੰ ਸਮਝ ਕਿਉਂ ਨਹੀਂ ਆ ਰਿਹਾ ਕਿ ਰੌਲਾ ਤਾਂ ਆਜ਼ਾਦੀ ਦਾ, ਰੌਲਾ ਨਸਲਾਂ ਨੂੰ ਬਚਾਉਣ ਦਾ, ਤੇ ਇਹ ਉਸ ਦੇ ਬਾਵਜੂਦ ਜਿਹੜਾ ਹੈ ਉਹ ਢੰਗ ਤਰੀਕੇ ਕਿਉਂ ਨਹੀਂ ਅਪਣਾ ਰਹੇ ਜਿਹੜੇ ਤਾਂ ਢੰਗ ਤਰੀਕਿਆਂ ਦੇ ਨਾਲ ਸਰਕਾਰ ਨੂੰ ਇਹ ਖਬਰ ਪਹੁੰਚੇ ਕਿ ਜੇ ਅਸੀਂ ਪੰਜਾਬ ਦੀ ਕਿਸਾਨੀ ਜਾਂ ਪੰਜਾਬ ਦੇ ਕਿਸਾਨਾਂ ਦੇ ਉੱਤੇ, ਸਿੱਖਾਂ ਦੇ ਉੱਤੇ ਜ਼ਬਰ ਜ਼ੁਲਮ ਤਸ਼ੱਦਦ ਕੀਤਾ, ਮੰਗਾਂ ਮੰਗਾਂ ਮੰਨਣ ਜਾਂ ਨਾ ਮੰਨਣ, ਜੇ ਅਸੀਂ ਤਸ਼ੱਦਦ ਕੀਤਾ ਤਾਂ ਇਹ ਲੋਕ ਨੇ ਜਿਹੜੇ ਉਹ ਸਿੱਖਾਂ ਦਾ ਜਿਹੜਾ ਗੁਰੂ ਸਾਹਿਬ ਦਾ ਦਿੱਤਾ ਹੋਇਆ ਕਾਜ ਆ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੁਕਮ ਕੀਤਾ ਹੋਇਆ ਮਹਾਰਾਜ ਨੇ, ਵੀ ਉਸ ਨੂੰ ਪਰਣਾਏ ਜਾਣਗੇ, ਉਸ ਨੂੰ।